ਪਹੁੰਚੇ ਨੇ, ਜ਼ਰੂਰ ਗੱਲਬਾਤ ਕਰਾਂਗੇ। ਅ, ਜਿੰਪਾ ਸਾਹਿਬ, ਅ, ਅੱਜ ਕੈਂਪ ਦਾ ਜਿਹੜਾ ਦੂਸਰਾ ਦਿਨ ਸ਼ੁਰੂ ਹੋ ਚੁੱਕਿਆ ਹੋਇਆ। ਪਹਿਲੇ ਕੈਂਪ 'ਚ ਜਿਹੜਾ ਹੈ ਅ, ਇਕੱਤੀ ਹਜ਼ਾਰ ਦੇ ਕਰੀਬ ਜਿਹੜੇ ਹੈ ਇੰਤਕਾਲ ਚੜੇ ਸੀਗੇ। ਅੱਜ ਕਿਸ ਤਰੀਕੇ ਦਾ ਰਿਸਪੌਂਸ ਜਿਹੜਾ ਦੇਖਣ ਨੂੰ ਮਿਲਿਆ?
ਦੇਖੋ, ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਆਪ ਵੀ ਤਹਿਸੀਲਾਂ 'ਚ ਵਿਜ਼ਿਟ ਕੀਤਾ, ਜਿੱਦਾਂ ਹੁਸ਼ਿਆਰਪੁਰ ਦੀ ਤਹਿਸੀਲ 'ਚ ਵਿਜ਼ਿਟ ਕੀਤਾ ਸੀ, ਔਰ ਉਹਨਾਂ ਮੈਕਸਿਮਮ ਸਰਕਾਰ ਦੀ ਕੋਸ਼ਿਸ਼ ਰਹੀ ਹੈ ਵੀ ਲੋਕਾਂ ਨੂੰ ਬਾਰ-ਬਾਰ ਚੱਕਰ ਕੱਟਣ ਤੋਂ ਬਚਾਇਆ ਜਾਵੇ, ਕੋਈ ਤਕਲੀਫਾਂ ਤੋਂ ਬਚਾਇਆ ਜਾਵੇ। ਤਹਿਸੀਲਾਂ ਦੇ ਅੰਦਰ ਜਿੰਨੀਆਂ ਵੀ ਹੈ ਲੋਕਾਂ ਦੀ ਕੰਪਲੇਂਟਸ ਰਹਿੰਦੀ ਜੀ, ਅਸੀਂ ਇੰਤਕਾਲ ਚੜ੍ਹਾਉਣ ਗਏ ਔਰ ਜਿਹੜਾ ਸਾਢੇ ਇਕੱਤੀ ਹਜ਼ਾਰ ਇੰਤਕਾਲ ਹੋਇਆ, ਸੀਐਮ ਸਾਹਿਬ ਨੇ ਉਹਦੀ ਵੀ ਪਹਿਲਾਂ ਡਾਇਰੈਕਸ਼ਨ ਦਿੱਤੀ ਸੀ ਔਰ ਉਹ ਛੁੱਟੀ ਵਾਲੇ ਦਿਨ ਲਗਾਇਆ ਗਿਆ ਸੀ ਸਪੈਸ਼ਲੀ ਉਹਨਾਂ ਦੀ ਡਾਇਰੈਕਸ਼ਨ। ਔਰ ਅੱਜ ਜਿਹੜਾ ਕੈਂਪ ਹੈ, ਇਹਦੇ ਵਿੱਚ ਇੱਥੇ ਵਿਸ਼ੇਸ਼ ਕੈਂਪ ਦੇ ਵਿੱਚ ਦੋ ਚੀਜ਼ ਹੈ। ਇੱਥੇ ਇੰਤਕਾਲ ਦੇ ਨਾਲ ਨਾਲ ਖਾਨਗੀ ਤਕਸੀਮ ਦਾ ਵੀ ਨਾਲ ਹੀ ਐਸਡੀਐਮ ਮੋਹਾਲੀ ਜਿਹੜੇ ਬੈਠੇ ਆ, ਡਿਪਟੀ ਕਮਿਸ਼ਨਰ ਮੋਹਾਲੀ ਖੜੇ ਆ ਨਾਲ, ਇਹਨਾਂ ਨੇ ਉਹਦਾ ਵੀ ਇੰਤਜ਼ਾਮ ਕੀਤਾ ਤਾਂ ਕਿ ਉੱਥੇ ਵੀ ਲੋਕਾਂ ਨੂੰ ਜਲਦ ਰਿਲੀਫ ਮਿਲ ਸਕੇ। ਸੋ ਇਹਦਾ ਬਹੁਤ ਅੱਛਾ ਮੈਸੇਜ ਆ ਰਿਹਾ, ਅਸੀਂ ਦੇਖ ਰਹੇ ਹਾਂ ਔਰ ਲੋਕ ਖੁਦ ਸਾਨੂੰ ਲੋਕਾਂ ਨੇ ਖੁਦ ਜਿਸੇ ਮੁੱਖ ਮੰਤਰੀ ਦਾ ਬੇਹੱਦ ਧੰਨਵਾਦ ਕੀਤਾ, ਮੈਂ ਕਹਿ ਸਕਦਾ।
ਹੂੰ ਪਰ ਜਿੰਪਾ ਸਾਹਿਬ, ਜਿੱਥੇ ਜਿੱਦਾਂ ਦੇਖਿਆ ਜਾਵੇ ਲੰਬੇ ਸਮੇਂ ਤੋਂ ਬਹੁਤ ਸਾਰੇ ਇੱਥੇ ਲੋਕ ਅੱਜ ਵੀ ਇੱਥੇ ਆਏ ਨੇ ਜਿਨ੍ਹਾਂ ਦੇ ਇੰਤਕਾਲ ਜਿਹੜੇ ਨੇ ਉਹ ਪੈਂਡਿੰਗ ਪਏ ਹੋਏ ਸੀਗੇ, ਉਹਨਾਂ ਨੂੰ ਕਿਸ ਤਰੀਕੇ ਦੇਖਿਆ ਜਾ ਰਿਹਾ?
ਹੂੰ
ਹਾਲਾਂਕਿ ਇੱਕ ਤੇ ਪਿੰਡ ਦੇ ਲਗਭਗ ਸੱਤਰ ਦੇ ਕਰੀਬ ਪਲਾਟ ਸੀਗੇ ਜਿਨ੍ਹਾਂ ਦੇ ਇੰਤਕਾਲ ਹਾਲੇ ਵੀ ਪੈਂਡਿੰਗ ਪਏ ਨੇ ਔਰ ਉਹ ਲਗਭਗ ਉਹ ਸਾਰੇ ਅ, ਜਿਹੜੇ ਲੋਕ ਨੇ ਇੱਥੇ ਮੌਜੂਦ ਨੇ।
ਇੱਦਾਂ ਹੈ, ਕੁਝ ਹੋ ਸਕਦਾ ਕੁਝ ਲੀਗਲ ਇਸ਼ੂਜ਼ ਹੋਣ, ਜਿੱਥੇ ਕੋਈ ਕੋਰਟ ਦਾ ਮੈਟਰ ਹੋਵੇ ਤੇ ਉਹਦੇ ਲਈ ਤਾਂ ਥੋੜ੍ਹਾ ਤੁਹਾਨੂੰ ਪਤਾ ਹੀ। ਹੁਣ ਅਸੀਂ ਕਿਸੇ ਗਏ ਹਾਂ, ਕਈਆਂ ਦਾ ਇੰਤਕਾਲ ਸਾਡੇ ਸਾਹਮਣੇ ਆਇਆ ਜਿਹੜਾ ਆਲਰੇਡੀ ਕੋਰਟ ਦੇ ਵਿੱਚ ਚਲਾ ਗਿਆ ਕੇਸ, ਸੋ ਉਹਦੇ ਵਿੱਚ ਥੋੜ੍ਹੇ ਇਸ਼ੂ ਰਹਿੰਦੇ, ਉਹ ਤਾਂ ਕੋ ਉਹ ਤਾਂ ਬਹਿ ਕੇ ਜਾਂ ਕੋਰਟ ਵਕੀਲ ਉਹ ਦੱਸ ਸਕਦੇ ਬੈਟਰ।
ਹੂੰ
ਸੋ ਲੇਕਿਨ ਸਾਡੇ ਜਿਹੜਾ ਕੋਈ ਇੰਤਕਾਲ ਪੈਂਡਿੰਗ ਨਾ ਰਵੇ ਉੱਦਾਂ ਪੰਤਾਲੀ ਦਿਨ ਦੇ ਜਿਹੜਾ ਅਸੀਂ ਚਾਹੁੰਦੇ ਹਾਂ, ਉਹਦੇ ਲਈ ਇਹ ਵਿਸ਼ੇਸ਼ ਕੈਂਪ ਜਿਹੜੇ ਚੱਲਦੇ।
ਹੂੰ
ਜਿੰਪਾ ਸਾਹਿਬ
ਜਿੰਪਾ ਜੀ, ਇਹ ਪ੍ਰਕਿਰਿਆ ਤੁਹਾਨੂੰ ਨਹੀਂ ਲੱਗਦਾ ਕਿ ਥੋੜਾ ਬਹੁਤਾ ਇਹਦੇ 'ਚ ਆਸਾਨ ਕਰਨ ਦੀ ਜ਼ਰੂਰਤ ਹੈ? ਜਿੱਦਾਂ ਰਜਿਸਟਰੀ ਹੋ ਗਈ, ਉਹਦੇ ਨਾਲ ਇੰਤਕਾਲ, ਇਹ ਚੀਜ਼ਾਂ ਕਿਉਂ ਲਟਕਦੀਆਂ ਰਹਿੰਦੀਆਂ, ਕਿਉਂ ਲੰਮਾ ਟਾਈਮ ਇਹ ਚੀਜ਼ਾਂ ਪੈਂਡਿੰਗ?
ਉਹ ਬਿਲਕੁਲ ਬਿਲਕੁਲ ਉਹਦੇ ਲਈ ਵੀ ਕੋਸ਼ਿਸ਼ ਜਾਰੀ ਹੈ, ਆਨਲਾਈਨ ਉਸ ਚੀਜ਼ ਨੂੰ ਆਪਾਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਲੇਕਿਨ ਉਹਦੇ ਵਿੱਚ ਵੀ ਕੱਲ੍ਹ ਨੂੰ ਇਹ ਕੋਈ ਅਗਰ ਇਹਦੇ ਵਿੱਚ ਚੜ੍ਹ ਜਾਏਗਾ, ਕੱਲ੍ਹ ਨੂੰ ਇਹ ਨਾ ਹੋਵੇ ਵੀ ਕਿਸੇ ਦੇ ਨਾਂ ਤੇ ਚੜ੍ਹ ਜਾਵੇ ਔਰ ਉਹਦੇ ਚੋਂ ਬਾਅਦ ਚੋਂ ਕੋਈ ਪ੍ਰੋਬਲਮ ਆ ਜਾਵੇ। ਇਸ ਚੀਜ਼ਾਂ ਨੂੰ ਵੀ ਪਹਿਲਾਂ ਦੇਖ ਕੇ ਬਣਾਇਆ ਜਾ ਰਿਹਾ।
जिम्पा साहब, पिछली बार इकतीस हजार के करीब इंतकाल हुए थे, इस बार का क्या टारगेट लेके चले और क्या उम्मीद की जा रही है इस बार कितना आएगा?
देखो, इसमें बहुत सारी उम्मीद है हमें। अभी डाटा आना शुरू हो गया है तो जल्द मुझे लगता है अच्छा, इसमें भी बहुत अच्छा रिजल्ट आएगा और सब ये माननीय मुख्यमंत्री जी के डायरेक्शन में हो रहा है। धन्यवाद।
ਸੁਖਪਾਲ ਖਹਿਰਾ ਨੂੰ ਹਾਈ ਕੋਰਟ ਤੋਂ ਬੇਲ ਮਿਲ ਗਈ, ਉਹਦੇ ਬਾਰੇ ਕੀ ਕਹੋਗੇ?
हैं जी, ਨਹੀਂ, ਹਾਈ ਕੋਰਟ ਜਿਹੜਾ ਮੈਟਰ ਹੈ, ਬੇਲ ਤਾਂ ਕੋਰਟ ਦਾ ਮੈਟਰ ਉਹ ਦੇਗੀ ਤਾਂ ਕੋਈ ਗੱਲ ਨਹੀਂ।
ਸੁਖਪਾਲ ਸਿੰਘ ਖਹਿਰਾ ਨੂੰ ਹਾਈ ਕੋਰਟ
ਸਰ, ਚੰਡੀਗੜ੍ਹ ਦੇ ਵਿਚਕਾਰ
ਚੰਡੀਗੜ੍ਹ ਅ, ਕਾਂਗਰਸ ਦੇ ਵਿੱਚ ਤੇ ਆਮ ਆਦਮੀ ਪਾਰਟੀ ਤੇ ਅਲਾਇੰਸ ਹੋ
और कांग्रेस का अलायंस हो गया है।
देखो, ये सारा ये सारे सारे मैटर हैं जी, पार्टी उनकी टीम होती है, वो देखती है, वो जैसे बेटर चाहेंगे पार्टी के उसके लिए वो कर रहे हैं।
ਅਲਾਇੰਸ ਹੋ ਗਿਆ ਮੇਅਰ ਤੇ ਹੈ। ਲੱਗਦਾ ਇਸ ਵਾਰ ਕਿ
ਪਰ ਜਿੰਪਾ ਸਾਹਿਬ, ਲੱਗਦਾ ਕਿ ਜਿਸ ਤਰੀਕੇ ਨਾਲ ਚੰਡੀਗੜ੍ਹ ਦੇ ਵਿੱਚ ਗੱਠਜੋੜ ਹੋਇਆ ਉਸ ਦਾ ਅਸਰ ਕਿਤੇ punjab ਦੇ ਵਿੱਚ ਵੀ ਦੇਖਣ ਨੂੰ ਮਿਲੂਗਾ?
ਦੇਖੋ, ਗੱਠਜੋੜ ਕਰਨਾ ਜਿਹੜਾ ਪਾਰਟੀ ਦੀ ਜਿਹੜੀ ਟੌਪ ਲੀਡਰਸ਼ਿਪ ਉਹਨਾਂ ਦਾ ਕੰਮ ਹੈ ਜੀ, ਮੇਰੀ ਗੱਲ ਸਮਝੋ ਪਹਿਲਾਂ, ਉਹ ਬੈਟਰ ਆਫੀਸਰ ਆ ਉਹਨਾਂ ਤੱਕ ਜਾਵੇ।
ਅਕਾਲੀ ਦਲ ਤੇ ਬਸਪਾ।
ਠੀਕ ਹੈ ਨਾ ਜੀ? ਹੁਣ ਤਾਂ ਅੱਗੇ ਨਾਲੋਂ ਤੁਹਾਡੇ ਕੋਲ, ਪਹਿਲਾਂ ਸਾਨੂੰ ਪਤਾ ਸੀ ਪਟਵਾਰੀਆਂ ਦੀ ਕਮੀ, ਇਹਨਾਂ ਨੇ ਉੱਨੀ ਸੌ ਉਣਾਨਵੇਂ ਨੱਬੇ ਤੋਂ ਬਾਅਦ ਭਰਤੀ ਨਹੀਂ ਕੀਤੀ ਸੀ, ਤੇ ਮੈਂ ਇਹ ਵੀ ਸੀਐਮ ਸਾਹਿਬ ਨੇ ਜਿਹੜੇ ਪਟਵਾਰੀਆਂ ਦੀ ਭਰਤੀ ਕੀਤੀ ਹੈ, ਪੰਜਾਬ ਨੂੰ ਇੱਕ ਰਾਹਤ ਦਿੱਤੀ ਹੈ ਤਾਂ ਕਿ ਲੋਕਾਂ ਦੇ ਕੰਮ ਚੱਲ ਸਕਣ। ਬਹੁਤ ਠੀਕ ਹੈ ਜੀ। ਹੋਰ ਠੀਕ ਹੈ ਜੀ ਸਾਰੇ? ਹੋਰ ਕੋਈ ਦਿੱਕਤ ਤਾਂ ਨਹੀਂ ਆਈ ਕਿਸੇ ਨੂੰ? ਲੋਕਾਂ ਨੂੰ ਜਿਹੜਾ ਕੋਈ ਕੋਰਟ ਦਾ ਮੈਟਰ ਹੈ, ਲੀਗਲ ਮੈਟਰ ਨੂੰ ਸਮਝਾਓ ਅਗਲੇ ਨੂੰ।
ਸਰ, ਅੱਗੇ ਫਰਵਰੀ ਦੇ ਮਹੀਨੇ ਵਿੱਚ ਸਾਡੀ ਲੋਕ ਅਦਾਲਤ ਵੀ ਆ ਰਹੀ ਹੈ।
ਬਸ ਠੀਕ ਹੈ।
ਜਿਹੜੇ ਕੋਰਟਸ ਦੇ ਮੈਟਰ ਹੈ, ਉਹ ਵੀ ਆਪਾਂ ਨੋਟ ਕਰੀਏ ਤਾਂ ਕਿ ਅਸੀਂ ਲੋਕ ਅਦਾਲਤ ਦੇ ਵਿੱਚ ਧਿਰਾਂ ਨੂੰ ਭੇਜੀਏ।
ਆ- ਹਾਂ, ਇਹ ਬਹੁਤ ਅੱਛੀ ਗੱਲ ਹੈ ਡੀ ਸਾਹਿਬ ਦੀ। ਲੋਕ ਅਦਾਲਤ ਜੀ, ਉਹ ਜਿਹੜੇ ਅੱਜ ਰਹਿ ਜਾਣ ਬਾਈ ਚਾਂਸ, ਉਹਦਾ ਨੋਟ ਕਰ ਲਓ, ਉਹਨਾਂ ਬੰਦਿਆਂ ਨੂੰ ਦੁਬਾਰਾ ਬੁਲਾ ਲਓ, ਉੱਥੇ ਸਾਹਮਣੇ ਬਿਠਾ, ਪਾਰਟੀਆਂ ਨੂੰ ਬਿਠਾਓ ਵੀ ਦੱਸੋ ਕੱਲ੍ਹ ਹੀ ਆਪਾਂ ਟਾਈਮ ਖਰਾਬ ਕਰ ਰਹੇ ਹਾਂ ਆਪਣਾ ਆਪਾਂ। ਉਹਦੇ 'ਚ ਤਾਂ ਲੋਕਾਂ ਨੂੰ ਹੋਰ ਅਗਰ ਅਸੀਂ ਦੋਨਾਂ ਪਾਰਟੀਆਂ ਨੂੰ ਬਿਠਾ ਦਿੰਦੇ ਹਾਂ ਤਾਂ ਵੀ ਕਾਫੀ ਹੱਲ ਨਿਕਲ ਜਾਂਦਾ। ਔਰ ਜਿਹੜਾ ਖਾਨਗੀ ਤਕਸੀਮ ਦਾ ਅਮ, ਡਿਪਟੀ ਕਮਿਸ਼ਨਰ ਸਾਹਿਬ ਨੇ ਦੱਸਿਆ, ਉਹ ਬਹੁਤ ਅੱਛੀ ਗੱਲ ਹੈ। ਉਹਦੇ ਨਾਲ ਵੀ ਤੁਸੀਂ ਲੋਕਾਂ ਨੂੰ ਬਹੁਤ ਰਾਹਤ ਦਵੋਗੇ। ਸੋ ਆਪਾਂ ਇਸ ਹਿਸਾਬ ਦੇ ਨਾਲ ਲੋਕਾਂ ਦੇ ਨਾਲ ਸਾਰਿਆਂ ਨਾਲ ਜ਼ਰੂਰ, ਸਾਡੀ ਸਰਕਾਰ ਦੀ ਪ੍ਰਾਇੋਰਟੀ ਹੈ, ਪਾਰਟੀ ਦੀ ਪ੍ਰਾਇੋਰਟੀ ਹੈ। ਹੈਂ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸੋ ਬ੍ਰਹਮ ਸ਼ੰਕਰ।